ਅਰਵਿੰਦ ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀਆਂ ਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਸ਼ਰਾਬੀਆਂ ਦੀ ਸਰਕਾਰ ਹਾਏ ਹਾਏ।
ਭਾਰਤੀ ਜਨਤਾ ਪਾਰਟੀ Malerkotla ਅੰਦਰ ਜ਼ਿਲ੍ਹਾ ਪ੍ਰਧਾਨ ਅਮਨ ਥਾਪਰ ਦੀ ਅਗਵਾਈ ਵਿੱਚ ਆਪਣੇ ਸੰਗਠਨ ਨੂੰ ਲਗਾਤਾਰ ਮਜ਼ਬੂਤ ਕਰ ਰਹੀ ਹੈ। ਅਮਨ ਥਾਪਰ ਇੱਕ ਜੁਝਾਰੂ ਨੌਜਵਾਨ ਨੇਤਾ ਹਨ ਅਤੇ ਬੀਜੇਪੀ ਦੇ ਸਾਰੇ ਹੀ ਪ੍ਰੋਗਰਾਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਅੱਜ ਬੀਜੇਪੀ ਦੇ ਸੱਦੇ ਤੇ ਜ਼ਿਲ੍ਹਾ ਪ੍ਰਧਾਨ ਅਮਨ ਥਾਪਰ ਦੀ ਅਗਵਾਈ ਹੇਠ Malerkotla ਦੇ ਗਰੇਵਾਲ ਚੌਂਕ ਵਿਖੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਪੁਤਲਾ ਸਾੜਿਆ ਗਿਆ ਅਤੇ ਦਿੱਲੀ ਵਿਖੇ ਰਾਸ਼ਟਰਪਤੀ ਸ਼ਾਸਨ ਲਗਾਉਣ ਦੀ ਮੰਗ ਕੀਤੀ ਗਈ। ਬੀਜੇਪੀ ਦੇ ਨੇਤਾਵਾਂ ਨੇ ਅਰਵਿੰਦ ਕੇਜਰੀਵਾਲ ਮੁਰਦਾਬਾਦ ਦੇ ਨਾਅਰੇ ਵੀ ਲਗਾਏ। ਪੇਸ਼ ਹੈ ਪੱਤਰਕਾਰ Vikrant Jindal ਦੀ ਰਿਪੋਰਟ।
ਅਰਵਿੰਦ ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀਆਂ ਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਸ਼ਰਾਬੀਆਂ ਦੀ ਸਰਕਾਰ ਹਾਏ ਹਾਏ, ਸ਼ਰਾਬੀਆਂ ਦੀ ਸਰਕਾਰ ਹਾਏ ਹਾਏ। ਸ਼ਰਾਬ ਘੁਟਾਲੇ ਵਾਲੇ ਹਾਏ ਹਾਏ। ਦਿੱਲੀ ਸਰਕਾਰ ਮੁਰਦਾਬਾਦ, ਅਰਵਿੰਦ ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਵਜ੍ਹਾ ਅੱਜ ਤੁਸੀਂ ਕੇਜਰੀਵਾਲ ਜੀ ਦਾ ਪੁਤਲਾ ਸਾੜਨ ਜਾ ਰਹੇ ਹੋ?
ਦੇਖੋ, ਜਿਹੜਾ ਅਰਵਿੰਦ ਕੇਜਰੀਵਾਲ ਦਾ ਅਸੀਂ ਪੁਤਲਾ ਸਾੜ ਰਹੇ ਹਾਂ, ਇਹ ਝੂਠੇ ਵਾਅਦੇ ਕਰਕੇ ਸਰਕਾਰ ਦੇ ਵਿੱਚ ਆਏ ਸੀਗੇ। ਸੋ ਸ਼ਰਾਬ ਘੁਟਾਲੇ ਦੇ ਭਗਤ ਸਿੰਘ ਜੀ ਦੀਆਂ ਪੱਗਾਂ ਬੰਨ੍ਹ ਕੇ ਇਹ ਆਏ ਸੀਗੇ ਵੀ ਅਸੀਂ ਭਗਤ ਸਿੰਘ ਜੀ ਦੀ ਸੋਚ ਤੇ ਚੱਲਾਂਗੇ। ਭਗਤ ਸਿੰਘ ਜੀ ਦੀ ਸੋਚ ਸੀਗੀ ਵੀ ਅਸੀਂ ਨਸ਼ੇ ਤੋਂ ਯੁਵਾਵਾਂ ਨੂੰ, ਦੇਸ਼ ਨੂੰ ਨਸ਼ੇ ਤੋਂ ਦੂਰ ਰੱਖਣਾ ਹੈ। ਅੱਜ ਬੜੀ ਸ਼ਰਮ ਦੀ ਗੱਲ ਹੈ ਵੀ ਨਸ਼ੇ ਦੇ ਵਿੱਚ ਇਹ ਇਹੋ ਜਿਹਾ ਕਰਪਟ ਬੰਦਾ ਨਸ਼ੇ ਦੇ ਵਿੱਚ ਹੀ ਫਸ ਗਿਆ। ਨਸ਼ੇ ਦੇ ਵਿੱਚ, ਸ਼ਰਾਬ ਘੁਟਾਲੇ ਦੇ ਵਿੱਚ ਇਹਦਾ ਨਾਮ ਆਇਆ ਔਰ ਹਾਈ ਕੋਰਟ ਨੇ ਵੀ ਕੱਲ੍ਹ ਮੰਨ ਲਿਆ ਵੀ ਇਹ ਰਾਜਨੀਤੀ ਤੋਂ ਕੋਈ, ਜਿਹੜਾ ਈਡੀ ਨੇ ਕਾਰਵਾਈ ਕੀਤੀ ਹੈ, ਰਾਜਨੀਤੀ ਤੋਂ ਪ੍ਰੇਰਿਤ ਨਹੀਂ ਹੈਗਾ। ਜਦ ਤਾਂ ਹਾਈ ਕੋਰਟ ਇਹਨਾਂ ਦੇ ਵਿਰੁੱਧ ਫੈਸਲਾ ਦਿੰਦਾ ਹੈ, ਤਦ ਤਾਂ ਇਹ ਕਹਿੰਦੇ ਨੇ ਗਲਤ ਫੈਸਲੇ ਨੇ ਵੀ ਮੋਦੀ ਸਰਕਾਰ ਤੋਂ ਦਬ ਕੇ ਫੈਸਲੇ ਦੇ ਰਹੇ ਨੇ। ਜਦ ਕੋਈ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ, ਸੰਜੇ ਸਿੰਘ ਨੂੰ ਮਿਲ ਗਈ, ਫਿਰ ਕਹਿੰਦੇ ਆ ਸਾਨੂੰ ਕੋਰਟ ਤੇ ਵਿਸ਼ਵਾਸ ਹੈ। ਸੋ ਇਸ ਕਰਕੇ ਮਹਿਲਾਵਾਂ ਸਾਡੀਆਂ ਭੈਣਾਂ ਖੜੀਆਂ ਨੇ ਕਿ ਵੱਡੀ ਸੰਖਿਆ 'ਚ। ਸੋ ਇਹਨਾਂ ਨੂੰ 1000 ਰੁਪਏ ਦਾ ਵਾਅਦਾ ਕੀਤਾ ਸੀਗਾ, ਇਹਨਾਂ ਨੂੰ ਉਹ ਪੈਸੇ ਨਹੀਂ ਦਿੱਤੇ ਗਏ। ਸੋ ਇਸ ਕਰਕੇ ਅਸੀਂ ਅੱਜ ਵੀ ਇਹਨੂੰ ਕਹਿ ਰਹੇ ਹਾਂ ਵੀ ਆਪਣੀ ਕੁਰਸੀ ਛੱਡ, ਜਿਹੜੇ ਸੀਐਮ ਦੀ ਕੁਰਸੀ ਤੇ ਬੈਠੇ ਆ ਉਹਦੀ ਗਰੀਮਾ ਬਣਾ ਕੇ ਰੱਖੋ, ਨਸ਼ੇ 'ਚ ਤੁਸੀਂ ਫਸ ਚੁੱਕੇ ਹੋ। ਸੋ ਇਹਨੂੰ ਛੱਡਦੇ ਹੋਏ ਅੱਜ ਅਸੀਂ ਇਹਦਾ ਪੁਤਲਾ ਫੂਕਣ ਆਏ ਹਾਂ।
ਕੀ ਲੱਗਦਾ ਵੀ ਅਸਤੀਫਾ ਦੇ
ਪਤਾ ਚੱਲ ਰਿਹਾ ਹੈ ਈਡੀ ਦੇ ਤੋਂ, ਉਹ ਇਹ ਪਤਾ ਚੱਲ ਰਿਹਾ ਵੀ ਇਹਨਾਂ ਨੇ ਉਹ ਵੋਟਾਂ ਦੇ ਵਿੱਚ ਖਰਚ ਕੀਤੇ ਨੇ ਪੈਸੇ ਜਿਹੜੇ ਲੱਤੇ ਸੀ। ਅਰਵਿੰਦ ਕੇਜਰੀਵਾਲ ਹਾਏ ਹਾਏ, ਹਾਏ ਹਾਏ ਹਾਏ। ਸ਼ਰਾਬੀਆਂ ਦੀ ਸਰਕਾਰ ਹਾਏ ਹਾਏ, ਸ਼ਰਾਬੀ ਮੁੱਖ ਮੰਤਰੀ ਹਾਏ ਹਾਏ, ਸ਼ਰਾਬੀਆਂ ਦੀ ਸਰਕਾਰ ਹਾਏ ਹਾਏ।
ਲੱਗੇ ਲੱਗੇ।
ਪੈਂਟ ਤੇ ਲਗਾਓ।
ਭਗਵੰਤ ਮਾਨ ਦਾ ਵੀ ਨਾਲ ਹੀ ਫੂਕ ਦਿੰਦੇ
ਹਾਂ।
ਪ੍ਰਧਾਨ ਜੀ।
ਸ਼ਰਾਬੀ ਮੁੱਖ ਮੰਤਰੀ ਹਾਏ ਹਾਏ
ਹਾਏ ਹਾਏ ਹਾਏ ਹਾਏ।
ਸ਼ਰਾਬ
ਪੰਜਾਬ ਦੀ ਜਨਤਾ ਨੂੰ ਮੁਫਤ ਖੋਰੀ ਤੇ ਲਗਾਉਣ ਵਾਲੇ ਹਾਏ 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 ਹਾਏ
ਹਾਏ ਹਾਏ ਹਾਏ।
ਪੰਜਾਬ ਦੀ ਜਨਤਾ ਜਾਗ ਗਈ।
ਠੀਕ ਹੈ ਜੀ, ਸਭ ਦਾ ਬਹੁਤ ਬਹੁਤ ਧੰਨਵਾਦ।